ਗੋਬਿੰਦ ਭਾਉ ਭਗਤ ਕਾ ਭੁੱਖਾ। ਪਰਮਾਤਮਾ ਦੀ ਭੁੱਖ ਦਾ ਪਤਾ ਹੋਵੇ ਨਾ ਸਾਨੂੰ ਕੀ ਹੈ। ਅਸੀਂ ਤਾਂ ਅੱਜ ਡੋਕਲੇ ਤੱਕ, ਪੀਜ਼ੇ ਤੱਕ, ਬਰਗਰ ਤੱਕ ਭੋਗ ਲਵਾਉਣ ਨੂੰ ਤੁਰੇ ਹੋਏ ਆ। ਪੀਜ਼ੇ ਲੈ ਕੇ ਤੁਰੇ ਫਿਰਦੇ ਆ ਵੀ ਆਹ ਗੁਰੂ ਸਾਹਿਬ ਸ਼ਾਇਦ ਇਹਦੇ ਭੁੱਖੇ ਆ। ਲੰਗਰਾਂ ਦੀ ਅਸੀਂ ਉਹ ਮਰਿਆਦਾ ਨੂੰ ਵੀ ਕਿਤੇ ਨਾ ਕਿਤੇ ਢਾਹ ਲਾ ਰਹੇ ਆ। ਇੰਨੇ ਵੀ ਮਾਡਰਨ ਨਾ ਹੋਈਏ ਕਿ ਅਸੀਂ ਆਪਣੀਆਂ ਪਰੰਪਰਾਵਾਂ, ਅਸੀਂ ਰਵਾਇਤਾਂ ਨੂੰ ਆਪਣੇ ਹੱਥੀਂ ਆਪ ਹੀ ਉਜਾੜ ਬੈਠੀਏ। ਕਿਤੇ ਲੰਗਰਾਂ ਦੇ ਕਨਸੈਪਟ ਵਿਸ਼ੇ ਪੜ੍ਹ ਕੇ ਵੇਖੋ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜਾ ਲੰਗਰ ਗੁਰੂ ਰਾਮਦਾਸ ਪਾਤਸ਼ਾਹ ਵੇਲੇ ਵਰਤਦਾ, ਅੱਜ ਵੀ ਉਹੀ ਵਰਤ ਰਿਹਾ। ਖਡੂਰ ਸਾਹਿਬ ਮਾਤਾ ਖੀਵੀ ਵੇਲੇ ਜਿਹੜਾ ਲੰਗਰਾਂ 'ਚ ਜੋ ਵਰਤ ਰਿਹਾ ਸੀ, ਅੱਜ ਵੀ ਉਹੀ। ਰਸ ਅੰਮ੍ਰਿਤ ਖੀਰ ਘਿਆਲੀ ਦਾ ਜ਼ਿਕਰ ਹੈ। ਤੇ ਅਸੀਂ ਇਹੋ ਜਿਹੀਆਂ ਸਟਾਲਾਂ ਅੱਜ ਲਾ ਦਿੱਤੀਆਂ ਲੰਗਰਾਂ ਦੇ ਵਿੱਚ, ਤੇ ਸੰਗਤ ਦਾ ਜਿਹੜਾ ਗੁਰੂ ਸ਼ਬਦ ਲੰਗਰ ਨਾਲੋਂ ਧਿਆਨ ਹਟ ਕੇ ਸਟਾਲਾਂ ਵੱਲ ਚਲਿਆ ਗਿਆ। ਉਹ ਸਾਰੇ ਸਮਾਗਮ 'ਚ ਇਹੀ ਦੇਖਦੇ ਆ ਵੀ ਕਿਹੜੀ ਸਟਾਲ ਕਿੱਥੇ ਲੱਗੀ ਆ। ਉਹ ਕਹਿੰਦੇ ਉੱਪਰ ਦੀ ਗੇੜਾ ਦੋ, ਸਾਰੇ ਪਾਸੇ ਗੇੜਾ ਦਿੱਤਾ ਜਾਏਗਾ। ਪੰਡਾਲ 'ਚ ਵੀ ਦੇਖ ਲਓ ਕਿੰਨੇ ਕੁ ਹੁੰਦੇ ਆ, ਤੇ ਉਹਨਾਂ ਸਟਾਲਾਂ ਤੇ ਦੇਖ ਲਿਓ ਕਿੰਨੇ ਹੁੰਦੇ ਆ। ਇਹ ਕੁਛ ਅਸੀਂ ਘਰਾਂ 'ਚ ਰੋਜ਼ ਖਾ ਰਹੇ ਹਾਂ, ਬਾਜ਼ਾਰਾਂ 'ਚ ਰੋਜ਼ ਖਾ ਰਹੇ ਹਾਂ, ਵਿਆਹਾਂ 'ਚ ਖਾ ਰਹੇ ਹਾਂ। ਤੇ ਜੇ ਗੁਰੂ ਘਰ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਅਸੀਂ ਉੱਪਰ ਲੈ ਗਏ ਤੇ ਸੰਗਤ ਦਾ ਹੁਣ ਜਿਹੜਾ ਧਿਆਨ ਕਿੱਥੇ ਜਾ ਕੇ ਉਹ ਟਿਕੇਗਾ? ਤੇ ਸਾਡਾ ਧਿਆਨ ਇੰਨਾ ਉੱਥੇ ਫੋਕਸ ਲੰਗਰਾਂ ਤੇ ਕਰ ਦਿੱਤਾ ਗਿਆ। ਅੱਗੇ ਅੱਜ ਤੋਂ 10-15 ਸਾਲ ਪਹਿਲਾਂ ਤੁਸੀਂ ਵੇਖੋ, ਲੰਗਰ ਜਿਹੜੇ ਆ ਉਹ ਦੀਵਾਨ ਦੀ ਸਮਾਪਤੀ ਜਦੋਂ ਆਨੰਦ ਸਾਹਿਬ ਅਰਦਾਸ ਗੁਰੂ ਸਾਹਿਬ ਸੱਚਖੰਡ ਚਲੇ ਜਾਣੇ ਉਦੋਂ ਸ਼ੁਰੂ ਹੁੰਦਾ ਸੀ, ਸੰਗਤ ਬੈਠੀ ਰਹਿੰਦੀ ਸੀ। ਹੁਣ ਸੰਗਤ ਪਹਿਲਾਂ ਇਸ਼ਤਿਹਾਰ ਤੇ ਲਿਖਿਆ ਵੀ ਇੰਨੇ ਵਜੇ ਸਮਾਪਤੀ ਆ, ਅੱਧਾ ਕੁ ਘੰਟਾ ਪਹਿਲਾਂ ਆਉਣੀ ਸ਼ੁਰੂ ਹੁੰਦੀ ਆ ਤੇ ਸਭ ਤੋਂ ਵੱਡੀ ਲਾਈਨ ਲੰਗਰ ਵਾਲੇ ਪਾਸੇ ਹੁੰਦੀ ਆ ਵੀ ਉਧਰ ਪਹਿਲਾਂ ਜਾ ਕੇ ਥਾਲੀ ਚੱਕੀਏ, ਪਹਿਲੀ ਲਾਈਨ 'ਚ ਪਹਿਲਾਂ ਸਭ ਕੁਝ ਸਾਨੂੰ ਮਿਲੇ। ਕਈ ਤਾਂ ਲੜ ਵੀ ਪੈਂਦੇ ਆ। ਕੌਣ ਦੱਸੇ ਭਾਈ ਉਹ ਲੰਗਰ ਤੈਨੂੰ ਘਰੇ ਵੀ ਮਿਲ ਜਾਣਾ, 10 ਰੁਪਏ ਦੇ ਕੇ ਬਾਜ਼ਾਰ 'ਚੋਂ ਵੀ ਤੂੰ ਛਕ ਸਕਦਾ, ਤੇਰੇ ਘਰ 'ਚ ਰੋਜ਼ ਪੱਕਦਾ। ਪਰ ਆਹ ਜਿਹੜਾ ਲੰਗਰ ਗੁਰ ਸ਼ਬਦ ਦਾ, ਇਹ ਸਾਲ ਬਾਅਦ ਕਿਤੇ ਸਮਾਂ, ਜਿਹੜੇ ਚਲੋ ਪਿੰਡਾਂ 'ਚ ਕੋਈ ਸਾਲ ਬਾਅਦ ਸਮਾਗਮ ਹੁੰਦਾ, ਮੈਂ ਉੱਥੇ ਗੱਲ ਕਰਦਾ, ਕਈ ਜਗ੍ਹਾ ਤਾਂ ਹਰ ਰੋਜ਼ ਹੀ ਇਹ ਭੋਜਨ ਵੀ ਵਰਤ ਰਿਹਾ। ਪਰ ਸਾਡੀ ਮਾਨਸਿਕਤਾ ਕਿੱਥੇ ਖੜ ਗਈ ਜਾਂ ਖੜਾ ਦਿੱਤੀ, ਬਲਕਿ ਬਹੁਤ ਵੱਡੀ ਹੈਡਲਾਈਨ ਬਣਾ ਕੇ ਇਸ਼ਤਿਹਾਰ ਤੇ ਲਿਖਣਾ ਪਿਆ, ਇੰਨੇ ਵਜੇ ਲੰਗਰ ਗੁਰੂ ਕਾ ਵਰਤੇਗਾ ਤੇ ਸਪੈਸ਼ਲ ਜਲੇਬੀਆਂ ਤੇ ਪਕੌੜੇ ਹੋਣਗੇ। ਅੱਗੇ ਸੰਗਤ ਦੇਖਦੀ ਸੀ ਵੀ ਕਿਹੜਾ ਕਿਹੜਾ ਗੁਰੂ ਘਰ ਦਾ ਪ੍ਰਚਾਰ ਕਰ ਰਿਹਾ, ਉਹਨੂੰ ਜ਼ਰੂਰ ਸੁਣਨਾ। ਤੇ ਹੁਣ ਹੁੰਦਾ ਵੀ ਲੰਗਰ 'ਚ ਕੀ ਬਣਿਆ, ਉਹਦੇ ਤੋਂ ਲੇਟ ਨਾ ਹੋ ਜਾਈਏ। ਕਿੱਧਰ ਨੂੰ ਚਲੇ ਗਏ ਸੀ? ਤੇ ਜਦੋਂ ਦੀ ਸਾਡੀ ਬਿਰਤੀ ਇਹੋ ਜਿਹੀ ਬਣੀ ਆ, ਆਪਣੇ ਹਾਲਾਤ, ਕੌਮ ਦੇ ਹਾਲਾਤ ਸਾਡੇ ਸਾਹਮਣੇ ਆ।
ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੂੰ ਕਈ ਕਈ ਦਿਨ ਜੰਗਲਾਂ 'ਚ ਭੋਜਨ ਮਿਲਦਾ ਹੀ ਨਹੀਂ ਸੀ। ਜੇ ਕਿਤੇ ਕਈ ਦਿਨਾਂ ਬਾਅਦ ਮਿਲਣਾ ਤੇ ਉਹਨਾਂ ਦਾ ਸਬਰ ਦੇਖੋ, ਇਹ ਨਹੀਂ ਵੀ ਫਟਾਫਟ ਆਪੋ ਧਾਪੀ ਪੈ ਜਾਣੀ, ਨਗਾਰੇ ਤੇ ਚੋਟ ਮਾਰਨੀ, ਭੂਖਾ ਦੇਤ ਆਵਾਜ਼ਾ ਕੋਈ ਆਓ ਦੇਗ ਤਿਆਰ ਗੁਰ ਹੋਈ, ਦੂਰ ਤੱਕ ਡਗਾ ਮਾਰ ਕੇ ਆਵਾਜ਼ ਦੇਣੀ, ਭਾਈ ਗੁਰੂ ਕਾ ਲੰਗਰ ਤਿਆਰ ਹੋ ਗਿਆ, ਜਿਹਨੂੰ ਭੁੱਖ ਲੱਗੀ ਆ ਕੇ ਛਕ ਲਓ। ਜੇ ਕਈ ਵਾਰ ਉਹ ਵੀ ਆ ਕੇ ਲੰਗਰ 'ਚ ਬੈਠ ਜਾਂਦੇ ਸੀ ਜਿਹੜੇ ਉਹਨਾਂ ਨੂੰ ਮਾਰਨ ਵਾਸਤੇ ਲੱਭ ਰਹੇ ਹੁੰਦੇ ਸਨ। ਲੰਗਰ ਸਮੇਂ ਮੀਤ ਹਮ ਜਾਣੈ, ਉਹ ਲੰਗਰ 'ਚ ਜਦੋਂ ਬੈਠਾ ਸਾਡਾ ਮਿੱਤਰ ਹੈ, ਤੇ ਜਿਹੜੀ ਗੱਲ ਮੈਦਾਨੇ ਜੰਗ 'ਚ, ਉਹ ਮੈਦਾਨੇ ਜੰਗ 'ਚ, ਉੱਥੇ ਸਾਡੀ ਦੁਸ਼ਮਣੀ ਹੋ ਸਕਦੀ ਆ, ਪਰ ਲੰਗਰ 'ਚ ਨਹੀਂ। 84 ਦੇ ਵੇਲੇ ਜਦੋਂ ਕਤਲੇਆਮ ਹੋਇਆ, ਘਰਾਂ ਦੇ ਘਰ ਉਜਾੜੇ, ਕਿਸੇ ਘਰ 'ਚ 12 ਜੀ 12 ਨੂੰ ਅੱਗ ਲਾ ਦਿੱਤੀ, ਕਿਸੇ ਘਰ 'ਚ 6 ਜੀ 6 ਨੂੰ ਲਾ ਦਿੱਤੀ, ਕਿਸੇ ਘਰ 'ਚੋਂ 10 'ਚੋਂ ਇੱਕ ਬਚਿਆ। ਉਹਨੇ ਆਪਣੀਆਂ ਅੱਖਾਂ ਨਾਲ ਆਪਣਾ ਘਰ, ਆਪਣਾ ਪਰਿਵਾਰ ਸੜਦਾ ਦੇਖਿਆ। ਜਦੋਂ ਉੱਥੇ ਗੁਰੂ ਕਾ ਲੰਗਰ ਪਹੁੰਚਿਆ ਤੇ ਉਸ ਲੰਗਰ ਵਿੱਚ ਉਹ ਲੋਕ ਵੀ ਬੈਠੇ ਜਿਨ੍ਹਾਂ ਨੇ ਸਿੱਖਾਂ ਦੇ ਘਰਾਂ ਨੂੰ ਅੱਗਾਂ ਲਾਈਆਂ। ਤੇ ਪਿੱਛੋਂ ਭੈਣਾਂ ਰੌਲਾ ਪਾ ਰਹੀਆਂ, ਇਹਨਾਂ ਨੂੰ ਨਾ ਲੰਗਰ ਦਿਓ, ਇਹਨਾਂ ਨੇ ਤਾਂ ਘਰ ਫੂਕਿਆ ਸਾਡੇ। ਤੇ ਗੁਰੂ ਨਾਨਕ ਦਾ ਦੂਲ੍ਹਾ ਪੰਥ ਕਹਿ ਰਿਹਾ, ਨਹੀਂ, ਲੰਗਰ ਦੀ ਇਹ ਮਰਿਆਦਾ ਨਹੀਂ ਵੀ ਕਿਸੇ ਨੂੰ ਲੰਗਰ ਚੋਂ ਬਾਹਰ ਕਰ ਦਈਏ, ਤੇ ਤਾਂ ਦੁਸ਼ਮਣ ਵੀ ਆ ਕੇ ਬੈਠ ਜਾਏ, ਲੰਗਰ ਉਹਨੂੰ ਵੀ ਛਕਾਇਆ ਜਾਊਗਾ। ਕੋਈ ਸਾਡੇ ਘਰਾਂ ਨੂੰ ਅੱਗ ਲਾਉਣ ਵਾਲਾ ਵੀ ਆ ਕੇ ਬੈਠ ਜਾਏ, ਲੰਗਰ ਉਹਨੂੰ ਵੀ ਮਿਲੇਗਾ। ਇਹ ਸਾਡੀ ਮਰਿਆਦਾ ਨਹੀਂ। ਪਰ ਅੱਜ ਮਾਨਸਿਕਤਾ ਇਹ ਹੋਈ ਕਿ ਲੰਗਰ ਸਾਨੂੰ ਹਾਈਲਾਈਟ ਕਰਨੇ ਪੈ ਰਹੇ ਆ, ਬਾਕੀ ਗੱਲਾਂ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀਆਂ, ਕਿਉਂਕਿ ਸੰਗਤ ਦਾ ਟੇਸਟ ਉਹ ਜਿਹਾ ਬਣ ਗਿਆ, ਜਾਂ ਅਸੀਂ ਵੰਨ ਸੁਵੰਨੇ ਲੰਗਰ ਲਾ ਕੇ ਬਣਾਤਾ। ਲਾਈਵ ਚੱਲ ਰਿਹਾ, ਮੈਂ ਬੇਨਤੀ ਕਰਦਾ ਜਿੱਥੇ ਕਿਤੇ ਵੀ ਇਦਾਂ ਦੇ ਪਰੰਪਰਾਵਾਂ ਹੈ ਨੇ ਤੇ ਕੋਸ਼ਿਸ਼ ਕਰਿਓ ਜਿੰਨਾ ਸਾਦਾ ਲੰਗਰ ਹੋ ਜਾਏ। ਅਸੀਂ ਤਾਂ ਮਰਗ ਦੇ ਭੋਗ ਵੀ ਹੁਣ ਭੁਲੇਖਾ ਪਾ ਦਿੰਦੇ ਆ ਵੀ ਇੱਥੇ ਮੰਗਣਾ ਕਿਉਂਕਿ ਭੋਗ ਪੈ ਰਿਹਾ, ਇੰਨਾ ਕੁਝ ਉੱਥੇ ਬਣਿਆ ਹੁੰਦਾ ਕਿ ਜੀ ਅਸੀਂ ਵੱਡਾ ਕਰ ਰਹੇ ਹਾਂ। ਭਾਈ ਗਿਆ ਹੋਈ ਤਾਂ ਮੌਤ ਆ ਨਾ, ਵੱਡੇ ਛੋਟੇ ਦਾ ਕੀ ਮਸਲਾ, ਉਹਨੂੰ ਤਾਂ ਸਾਦਾ ਰਹਿਣ ਦਿਓ। ਜਾਂਦੇ ਹੀ ਰਹਿੰਦੇ ਆਪਾਂ ਭੋਗਾਂ 'ਚ, ਕੀ ਕੁਛ ਹੁੰਦਾ ਮਰਗ ਦੇ ਭੋਗਾਂ ਤੇ, ਸਿਰਫ ਚਿੱਟੇ ਟੈਂਟ ਤੋਂ ਪਤਾ ਲੱਗਦਾ ਵੀ ਮਰਗ ਦਾ ਭੋਗ ਹੈ, ਭਗਵਾਨ ਤੋਂ ਥੋੜਾ ਪਤਾ ਲੱਗਦਾ ਹੈ। ਇਹਨੂੰ ਬਸ ਇਹ ਕਹਿ ਲਈਏ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਇਹ ਅਸੀਂ ਆਪਣੀਆਂ ਜੜ੍ਹਾਂ ਆਪ ਵੱਢਣ ਲੱਗੇ ਹੋਏ ਹਾਂ। ਜਿੰਨਾ ਪੈਸਾ ਲੰਗਰਾਂ ਤੇ ਲੱਗ ਰਿਹਾ ਨਾ, ਕਿਤੇ ਟੋਟਲ ਸਾਰੇ ਨਗਰ ਕੀਰਤਨਾਂ ਦੀ ਅਕਾਊਂਟ ਹੋ ਜਾਏ, ਜਾਂ ਇੱਕ ਸਿੰਪਲ ਲੰਗਰ ਗੁਰੂ ਸਾਹਿਬ ਨੇ ਜਿਹਦੀ ਆਗਿਆ ਦਿੱਤੀ ਆ ਉਹ ਚੱਲਦਾ ਹੀ ਰਹਿਣਾ। ਹਰ ਸਿੱਖ ਦੇ ਘਰ 'ਚ ਚੱਲਿਓ, ਹਰ ਸਿੱਖ ਦੇ ਘਰ 'ਚ ਉਹ ਲੰਗਰ ਚੱਲਦਾ ਰਹਿਣਾ, ਲੋ ਲੰਗਰ ਤਪਦਾ ਰਹਿਣਾ ਚਾਹੀਦਾ। ਪਰ ਜਿਹੜੇ ਲੰਗਰਾਂ 'ਚ ਅਸੀਂ ਜਿਹੜਾ ਕੁਛ ਲੈ ਆਏ ਆ, ਇਹਦੇ ਤੋਂ ਗੁਰਮਤਿ ਰੱਜ ਕੇ ਮਨਾਹੀ ਕਰਦੀ ਆ। ਔਰ ਕਰੋੜਾਂ ਰੁਪਈਆ ਸਾਡਾ ਇੱਕ ਸਾਲ 'ਚ ਲੰਗਰਾਂ ਤੇ ਚਲਿਆ ਜਾਂਦਾ, ਉਹ ਕਰੋੜਾਂ ਰੁਪਈਆ ਇੱਕ ਐਜੂਕੇਸ਼ਨਲ ਫੰਡ ਤਿਆਰ ਕੀਤਾ ਜਾ ਸਕਦਾ ਹੈ, ਇੱਕ ਮੈਡੀਕਲ ਫੰਡ ਤਿਆਰ ਕੀਤਾ ਜਾ ਸਕਦਾ ਹੈ।
ਜਿਵੇਂ ਸਰਕਾਰਾਂ ਡਿਜ਼ਾਸਟਰ ਫੰਡ ਰੱਖਦੀਆਂ ਨੇ ਨਾ ਵੀ ਕੋਈ ਕੁਦਰਤੀ ਆਫਤ ਆਵੇ, ਉਹ ਫੰਡ ਉਦੋਂ ਵਰਤਿਆ ਜਾਂਦਾ ਹੈ, ਤੇ ਸਾਡੀ ਕੌਮ ਕੋਲੇ ਵੀ ਕੋਈ ਇਹੋ ਜਿਹਾ ਫੰਡ ਤਿਆਰ ਕਰੀਏ ਅਸੀਂ ਜਿਹਦੇ ਵਿੱਚ ਚਲੋ ਜੇ ਕੁਦਰਤੀ ਆਫਤ ਆਵੇ ਉਦੋਂ ਵੀ ਅਸੀਂ ਆਪਣੇ ਭੈਣ ਭਰਾਵਾਂ ਦੀ ਬਾਂਹ ਫੜ ਸਕੀਏ, ਕਿਸੇ ਹੋਰ ਦੇ ਅੱਗੇ ਹੱਥ ਨਾ ਅੱਡਣੇ ਪੈਣ। ਤੇ ਜਾਂ ਜਿਹੜੇ ਸਾਡੇ ਲੋੜਵੰਦ ਬੱਚੇ ਪੜ੍ਹਨਾ ਚਾਹੁੰਦੇ ਆ, ਪੜ੍ਹ ਨਹੀਂ ਸਕਦੇ, ਮਜਬੂਰੀਆਂ ਨੇ ਘਰਾਂ 'ਚ, ਕੋਈ ਇਲਾਜ ਕੰਨੋਂ ਮਰ ਰਿਹਾ, ਕਿਸੇ ਦੇ ਛੱਤ ਹੀ ਨਹੀਂ, ਕਿਸੇ ਦੀ ਧੀ ਭੈਣ ਵਿਆਹੁਣ ਕੰਨੋਂ ਬੈਠੀ ਆ, ਤੇ ਉਹ ਸਾਡਾ ਫੰਡ ਉੱਥੇ ਵਰਤਿਆ ਜਾ ਸਕਦਾ। ਲੰਗਰ ਤੇ ਇੱਕ ਦਿਨ ਖਾਧਾ, ਇੱਕ ਹੱਥ 'ਚ ਕੇਲਾ, ਇੱਕ 'ਚ ਕੌਫੀ ਆ, ਇੱਕ 'ਚ ਸਮੋਸਾ, ਇੱਕ 'ਚ ਬਰਗਰ, ਇੱਕ 'ਚ ਪੀਜ਼ਾ, ਇੱਕ 'ਚ ਪ੍ਰਸ਼ਾਦਾ, ਤੇ ਲੋਕ ਫੜੀ ਵੀ ਹੱਸ ਵੀ ਰਹੇ ਆ ਵੀ ਇਹਨਾਂ ਨੂੰ ਨਾਲ ਹੀ ਆਈਸਕ੍ਰੀਮ ਵੀ ਫੜਾ ਦਿੱਤੀ। ਹੁਣ ਕੌਫੀ ਨਾਲ ਆਈਸਕ੍ਰੀਮ, ਚਾਹ ਨਾਲ ਆਈਸਕ੍ਰੀਮ, ਘੱਟੋ ਘੱਟ ਤਾਲਮੇਲ ਵੀ ਨਹੀਂ ਸਾਡਾ ਬਣ ਰਿਹਾ ਨਾ। ਕਰੋੜਾਂ ਰੁਪਈਆ ਇੱਕ ਦਿਨ 'ਚ ਅਸੀਂ ਜਿਵੇਂ ਦੀਵਾਲੀ ਵਾਲੇ ਦਿਨ ਲੱਖਾਂ ਰੁਪਈਆਂ ਦੇ ਪਟਾਕਿਆਂ ਨੂੰ ਅੱਗ ਲੱਗੀ ਤੇ ਬੈਠ ਗਏ ਨਾ, ਇਦਾਂ ਅਸੀਂ ਲੱਖਾਂ ਕਰੋੜਾਂ ਨੂੰ ਅੱਗ ਲਾ ਕੇ ਬੈਠ ਜਾਂਦੇ ਹਾਂ। ਅਕਲੀ ਕੀਚੈ ਦਾਨ, ਗੁਰੂ ਸਾਹਿਬ ਨੇ ਕਿਹਾ ਅਕਲ ਆ ਦਿਮਾਗ ਦਿੱਤਾ, ਇਹਦੇ ਨਾਲ ਦਾਨ, ਇਹਦੇ ਨਾਲ ਸੇਵਾ। ਇੱਕ ਗੁਰੂ ਘਰ ਦੇ ਵਿੱਚ ਰੁਮਾਲੇ ਬਹੁਤ ਨੇ ਪਰ ਪੜ੍ਹਦੇ ਨਹੀਂ, ਤੇ ਫਿਰ ਉੱਥੇ ਅਸੀਂ ਰੁਮਾਲਾ ਲੈ ਕੇ ਜਾਈਏ। ਗੁਰੂ ਘਰ ਦੇ ਵਿੱਚ ਰੁਮਾਲਾ ਸਾਹਿਬ ਬਹੁਤ ਨੇ ਪਰ ਸੱਚਖੰਡ ਨਹੀਂ, ਫਿਰ ਵੀ ਅਸੀਂ ਰੁਮਾਲਾ ਲੈ ਕੇ ਜਾਈਏ। ਗੁਰੂ ਘਰ ਦੇ ਵਿੱਚ ਰੁਮਾਲਾ ਸਾਹਿਬ ਬਹੁਤ ਨੇ, ਏਸੀ ਕੂਲਰ ਪੱਖਾ ਸੰਗਤ ਵਾਸਤੇ ਨਹੀਂ, ਮੈਟ ਨਹੀਂ, ਕਾਰਪੇਟ ਨਹੀਂ, ਲੰਗਰ 'ਚ ਵੱਡੇ ਦੇਗੇ ਨਹੀਂ, ਉੱਥੇ ਸੰਗਤ ਲਈ ਵਾਟਰ ਕੂਲਰ ਨਹੀਂ, ਪੂਰੇ ਹਾਲ ਵਿੱਚ ਪੱਖੇ ਨਹੀਂ, ਚੌਰ ਸਾਹਿਬ ਉੱਥੇ ਨਹੀਂ, ਮਹਾਰਾਜ ਸਾਹਿਬ ਦਾ ਪੀੜ੍ਹਾ ਵਧੀਆ ਨਹੀਂ, ਗੁਰੂ ਸਾਹਿਬ ਦਾ ਸਰੂਪ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾਣਾ ਉਹਦਾ ਕੋਈ ਪ੍ਰਬੰਧ ਨਹੀਂ। ਸੇਵਾ ਤਾਂ ਇਹ ਵੀ ਕਰਨ ਵਾਲੀਆਂ ਨੇ। ਇੱਕ ਨੂੰ ਅਸੀਂ ਰਵਾਇਤ ਬਣਾ ਲਿਆ ਤੇ ਉਹੀ ਕੁਝ ਚੱਲ ਰਿਹਾ। ਇਹ ਜਿਹੜਾ ਇੱਕੇ ਪਾਸੇ ਪੈਸਾ ਜਾ ਰਿਹਾ, ਕੌਮ ਕੋਲ ਪੈਸੇ ਦੀ ਕਮੀ ਨਹੀਂ, ਬਸ ਇਹਦੀ ਦਿਸ਼ਾ ਨਿਰਦੇਸ਼ ਬਦਲਣ ਦੀ ਕਮੀ ਹੈ। ਇਹਦੀ ਡਾਇਰੈਕਸ਼ਨ ਬਦਲ ਕੇ ਹੋਰ ਪਾਸੇ ਲੱਗ ਜਾਏ ਤੇ ਉਹੀ ਰੁਮਾਲੇ ਸਾਹਿਬ ਆਉਂਦੇ ਆ ਫਿਰ ਦੁਕਾਨਾਂ ਤੇ, ਦੁਕਾਨਾਂ ਤੋਂ ਫਿਰ ਗੁਰੂ ਘਰ, ਫਿਰ ਦੁਕਾਨਾਂ ਤੇ, ਉੱਥੇ ਘੁੰਮੀ ਜਾ ਰਿਹਾ ਸਾਰਾ ਕੁਝ। ਇਹ ਸੋਚਣ ਦੀਆਂ ਗੱਲਾਂ, ਵਿਚਾਰਨ ਦੀਆਂ ਗੱਲਾਂ ਨੇ। ਤਰਤੀਬ ਨਾਲ ਉਹ ਅੱਜ ਲੋੜ ਸਭ ਤੋਂ ਵੱਡੀ। ਮੈਂ ਫਿਰ ਯਹੂਦੀ ਜਦੋਂ ਮਾਰਿਆ ਨਾ ਹਿਟਲਰ ਨੇ, ਉਹਨਾਂ ਨੇ 20-25 ਸਾਲ ਕਹਿੰਦੇ ਆਪਾਂ ਦੱਸਣਾ ਹੀ ਨਹੀਂ ਆਪਣੇ ਬੱਚਿਆਂ ਨੂੰ ਕਿ ਸਾਡੇ ਨਾਲ ਕੀ ਹੋਇਆ, ਸਿਰਫ ਐਜੂਕੇਸ਼ਨ ਦੇਣੀ ਆ ਉਹਨਾਂ ਨੂੰ, ਸਿਰਫ ਉਹਨਾਂ ਨੂੰ ਪੜ੍ਹਾਈ ਦੇਣੀ ਆ, ਗਿਆਨ ਦੇਣਾ, ਭੁੱਲ ਜਾਓ ਵੀ ਕੁਝ ਨਹੀਂ ਹੋਇਆ ਸਾਡੇ ਨਾਲ, ਇਹ ਗੱਲ ਨੂੰ ਛੱਡ ਦਿਓ। ਇਹ ਪੜ੍ਹ ਲਿਖ ਜਾਣ ਤੇ ਫਿਰ ਉਹਨਾਂ ਨੂੰ ਅਹਿਸਾਸ ਕਰਾਉਣਾ ਵੀ ਅਸੀਂ ਗੁਲਾਮ ਆ, ਅਸੀਂ ਆਜ਼ਾਦ ਹੋਣਾ ਹੈ। ਫਿਰ ਮਾਪਿਆਂ ਨੂੰ ਕਿਹਾ ਹਰ ਰਾਤ ਬੱਚਿਆਂ ਨੂੰ ਅਹਿਸਾਸ ਕਰਾਇਓ, ਪੁੱਤਰ ਅਸੀਂ ਗੁਲਾਮ ਆ, ਸਵੇਰੇ ਉੱਠਦੇ ਸਾਰ ਅਸੀਂ ਆਜ਼ਾਦੀ ਲਈ ਲੜਨਾ ਹੈ। ਜਿੱਥੇ ਅਸੀਂ ਤਲਵਾਰਾਂ ਦੀਆਂ ਜੰਗਾਂ ਸਾਰੀਆਂ ਜਿੱਤੀਆਂ, ਹਥਿਆਰਾਂ ਦੀਆਂ ਜੰਗਾਂ ਸਾਰੀਆਂ ਜਿੱਤੀਆਂ, ਵਿਚਾਰ ਦੀ ਜੰਗ 'ਚ ਅਸੀਂ ਹਾਰਦੇ ਰਹੇ, ਕਿਉਂਕਿ ਗਿਆਨ ਵਾਲੇ ਪਾਸੇ ਤੁਰੇ ਨਹੀਂ। ਜਿਹਦਾ ਗੁਰੂ ਹੀ ਗਿਆਨ ਹੋਵੇ।
ਤੇ ਉਹਨੂੰ ਇਹੀ ਨਾ ਪਤਾ ਹੋਵੇ ਕਿਹੜੀ ਪੰਕਤੀ ਗੁਰੂ ਗ੍ਰੰਥ ਸਾਹਿਬ 'ਚ ਹੈ ਤੇ ਕਿਹੜੀ ਨਹੀਂ ਹੈ। ਪਾਤਸ਼ਾਹ ਵੇਲੇ ਸਾਡਾ ਪ੍ਰਚਾਰ ਕਿਸ ਲੈਵਲ ਤੇ ਹੋਏਗਾ? ਅੱਜ ਵੀ ਮੈਨੂੰ ਲੱਗਦਾ ਬਹੁਤੇ ਸਿੱਖਾਂ ਨੂੰ ਇਹ ਪੰਕਤੀ ਨਹੀਂ ਪਤਾ ਹੋਣੀ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ ਕਿੱਥੇ ਲਿਖੀ ਆ, ਲੇਕਿਨ ਔਰੰਗਜ਼ੇਬ ਦੇ ਦਰਬਾਰ 'ਚ ਪੰਕਤੀ ਪਹੁੰਚੀ ਹੋਈ ਆ, ਉਹਨਾਂ ਨੂੰ ਪਤਾ ਕਿੱਥੇ ਲਿਖੀ ਹੋਈ ਆ। ਕੀ ਲੈਵਲ ਹੋਏਗਾ ਪ੍ਰਚਾਰ ਦਾ? ਇਸ ਲਈ ਗੁਰਮਤ ਨੂੰ ਘਰਾਂ 'ਚੋਂ ਧੱਕੇ ਮਾਰ ਕੇ ਨਾ ਕੱਢੀਏ। ਜਿਹੜੀ ਸਿੱਖੀ ਸਾਡੇ ਪੁਰਖਿਆਂ ਨੇ ਖੂਨ ਡੋਲ੍ਹ ਕੇ, ਸ਼ਹਾਦਤਾਂ ਦੇ ਕੇ, ਸਿਰ ਦੇ ਕੇ ਲਈ ਆ, ਸਰਬੰਸ ਵਾਰ ਕੇ ਲਈ ਆ, ਬਾਬੇ ਮੋਤੀ ਰਾਮ ਮਹਿਰੇ ਵਰਗਿਆਂ ਨੇ, ਉਹ ਸਿੱਖੀ ਨੂੰ ਉਹਦੀ ਕਦਰ ਕਰੀਏ, ਉਹਨੂੰ ਸਮਝੀਏ, ਉਹਨੂੰ ਪਹਿਚਾਣੀਏ, ਉਹ ਸਿੱਖੀ ਨੂੰ ਜੀ ਆਇਆਂ ਨੂੰ ਕਹੀਏ, ਦਰਵਾਜ਼ੇ ਖੋਲ੍ਹ ਕੇ ਗੁਰੂ ਅੱਗੇ ਅਰਦਾਸ ਕਰੀਏ ਕਿ ਸਾਰੇ ਪਰਿਵਾਰ ਨੂੰ ਸਿੱਖੀ ਦਿਓ, ਨਾਮ ਦਿਓ, ਅੰਮ੍ਰਿਤ ਵੇਲਾ ਦਿਓ, ਬਾਣੀ ਬਾਣਾ ਦਿਓ, ਅਸੀਂ ਸੁਖੀ ਹੋ ਜਾਵਾਂਗੇ। ਮੁੜ ਕੇ ਆਪਣੇ ਉਸ ਵਿਰਸੇ ਵੱਲ ਨੂੰ ਚੱਲੀਏ ਜਿਹੜੇ ਸੱਚਮੁੱਚ ਜਿਸ ਵਿਰਸੇ ਚੋਂ ਅਸੀਂ ਆਉਂਦੇ ਆ। ਇਹ ਕੋਈ ਇਹ ਨਾ ਕਹੇ ਵੀ ਫਲਾਨਾ ਪਹਿਲਾਂ ਕਰੇ, ਇਹ ਤਾਂ ਹਰ ਆਪਦੇ ਤੋਂ ਗੱਲ ਸ਼ੁਰੂ ਕਰੋ। ਇੱਕ ਕਰੇਗਾ ਦੇਖ ਕੇ ਦੂਜਾ ਕਰੇਗਾ, ਦੇਖ ਕੇ ਤੀਜਾ ਕਰੇ, ਆਪਣੇ ਆਪ ਆਹ ਜਿਹੜੀਆਂ ਪਰੰਪਰਾਵਾਂ ਗਲਤ ਚੱਲੀਆਂ, ਇਹ ਵੀ ਤਾਂ ਕਿਸੇ ਨੂੰ ਦੇਖ ਕੇ ਚੱਲੀਆਂ ਨਾ। ਤੇ ਸਹੀ ਵੀ ਕਰਨਾ ਸਾਡੇ ਹੱਥ ਵੱਸ ਹੈ। ਜਿੰਨਾ ਅਸੀਂ ਆਪਣੇ ਮੂਲ ਤੋਂ, ਜੜ੍ਹ ਤੋਂ ਦੂਰ ਜਾਂਦੇ ਰਵਾਂਗੇ, ਉਨੇ ਦੁੱਖ ਆਉਣਗੇ, ਤਕਲੀਫਾਂ ਆਉਣਗੀਆਂ। ਜਿੰਨਾ ਮੂਲ ਜੜ੍ਹ ਨਾਲ ਜੁੜਦੇ ਜਾਵਾਂਗੇ, ਉਨੇ ਅਸੀਂ ਸੁਖੀ ਹੁੰਦੇ ਜਾਵਾਂਗੇ। ਸਤਿਗੁਰੂ ਰਹਿਮਤ ਕਰਨ, ਗੁਰਮਤ ਨਾਲ ਅਸੀਂ ਜੁੜੀਏ, ਮਨਮਤ ਦਾ ਤਿਆਗ ਕਰੀਏ। ਜੋ ਸਾਡੀ ਗੁਰਮਤ ਰਹਿਤ ਮਰਿਆਦਾ, ਜੋ ਸਾਨੂੰ ਸਿੱਖੀ ਪਰੰਪਰਾਵਾਂ ਇਜਾਜ਼ਤ ਦਿੰਦੀਆਂ, ਉਹ ਕੰਮ ਕਰੀਏ। ਜਿਨ੍ਹਾਂ ਤੋਂ ਗੁਰੂ ਸਾਹਿਬ ਵਰਜਦੇ ਆ, ਉਹਨਾਂ ਤੋਂ ਹਟੀਏ। ਕੋਈ ਅਸੀਂ ਇਹ ਨਾ ਹੋਵੇ ਬਹੁਤੇ ਪੜ੍ਹ ਲਿਖ ਕੇ ਵੀ ਉਹ ਕੰਮ ਕਰੀਏ ਜਿਨ੍ਹਾਂ ਤੇ ਗੁਰੂ ਖੁਸ਼ ਨਾ ਹੋਵੇ, ਜਾਂ ਲੋਕ ਦਿਖਾਵੇ 'ਚ ਅਸੀਂ ਗੁਰੂ ਨੂੰ ਨਾਰਾਜ਼ ਕਰ ਬੈਠੀਏ। ਇਹਨਾਂ ਗੱਲਾਂ ਵੱਲ ਧਿਆਨ। ਪਹਿਲਾ ਪਦਾ, ਹਰ ਹਰ ਨਾਮ ਪ੍ਰਗਾਸਿਆ ਮੇਰੇ ਗੋਬਿੰਦਾ।